ਅੱਜ ਉਨੀ ਖੁਸ਼ੀ ਹੈ, ਜਿੱਦੇ ਮੋਦੀ ਨੇ ਗੋਡੇ ਟੇਕੇ ਸੀਗੇ ਉੱਦੇ ਸਾਨੂੰ ਖੁਸ਼ੀ ਹੋਈ ਸੀ, ਤਿੰਨੇ ਕਾਲੇ ਕਾਨੂੰਨ ਨੇ ਵਾਪਸ ਲਏ। ਤੇ ਜਿਹੜਾ ਭਗਵੰਤ ਨੇ ਰੈਗੂਲੇਸ਼ਨ ਲਿਆਂਦਾ ਸੀ, ਚਿੱਠੀ ਕੱਢੀ ਸੀ ਵੀ ਛੱਬੀ ਮੰਡੀਆਂ ਦੇਵਾਂਗੇ, ਸਿੱਧੀ ਕਣਕ ਜਾਊਗੀ, ਤਾਂ ਇਹਦੇ ਵੀ ਗੋਡ ਨਹੀਂ ਲਵਾਤੀ। ਲੋਕਾਂ ਦਾ ਵੱਡੀ ਪੱਧਰ ਤੇ ਵਿਰੋਧ ਹੋਣਾ ਭਾਰਤੀ ਜਨਤਾ ਪਾਰਟੀ ਦਾ, ਚਾਹੇ ਕੋਈ ਕਾਂਗਰਸ ਚੋਂ ਗਿਆ, ਚਾਹੇ ਅਕਾਲੀਆਂ ਚੋਂ ਗਿਆ, ਉਹ ਸਗੋਂ ਦੁੱਗਣਾ ਵਿਰੋਧ ਹੋਊਗਾ ਉਹਨਾਂ ਦਾ। ਜਿਹੜੇ ਉੱਧਰ ਗਏ ਨੇਗੇ, ਉਹ ਅਸੀਂ ਵਿਰੋਧ ਦਾ ਫੈਸਲਾ ਕਰ ਕਰ ਲਿਆ। ਹੋਰ ਵੋਟ ਜਿਹਨੂੰ ਮਰਜ਼ੀ ਪਾਓ, ਭਾਰਤੀ ਜਨਤਾ ਪਾਰਟੀ ਨੂੰ ਵੋਟ ਬਿਲਕੁਲ ਜੇ ਕਹਿ ਦਈਏ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਨਹੀਂ ਬਣੂਗੀ, ਨਾ ਬਣਨੀ ਹੈ। ਕੋਈ ਮਗਰੋਂ ਖਰੀਦਾ ਫਰੋਖਤੀ ਕਰ ਜਾਣ, ਉਹ ਲਹਿਦੀ ਗੱਲ ਹੈਗੀ। ਹੁਣ ਲੋਕਾਂ ਦੇ ਮਨਾਂ ਤੋਂ ਅੱਕੀ ਹੋਈ ਹੈ ਤੇ ਜਿਹੜਾ ਕਿਸਾਨ ਹੈ, ਸਹੀ ਕਿਸਾਨ ਹੈ, ਉਹ ਇਹਨੂੰ ਵੋਟ ਨਹੀਂ ਪਾਊਗਾ, ਨਾ ਮਜ਼ਦੂਰ ਪਾਊਗਾ ਨਾ ਕਿਸਾਨ। ਪੰਜਾਬ ਸਰਕਾਰ ਨੇ ਛੱਬੀ ਮੰਡੀਆਂ 'ਚ ਖਤਮ ਬੰਦ ਕਰਤੀਆਂ ਤੀਆਂ। ਮੰਗਣਾ ਮੰਗਣਾ ਠੀਕ ਆ, ਉਹ ਸਾਡੇ ਸਾਥੀ ਸੰਘਰਸ਼ ਲੜਦੇ ਨੇ, ਵਧਾਈ ਦੇ ਪਾਤਰ ਨੇ, ਪਰ ਸਰਕਾਰ ਦਾ ਹਮਲਾ ਵੱਡਾ ਹੈ। ਹਮਲੇ ਵੱਡੇ ਨੂੰ ਅਸੀਂ ਇਕੱਲਾ ਨਾ ਅਸੀਂ ਰੋਕ ਸਕਦੇ ਹਾਂ, ਨਾ ਕੋਈ ਇਕੱਲਾ ਡੱਲੇਵਾਲ ਰੋਕ ਸਕਦਾ, ਨਾ ਰਾਜ ਉਗਰਾਹਾਂ ਰੋਕ ਸਕਦਾ, ਨਾ ਅਸੀਂ ਰੋਕ ਸਕਦੇ ਹਾਂ। ਜਿਹੜਾ ਸਾਡਾ, ਸਾਨੂੰ ਰਲ ਕੇ ਹੀ ਲੜਾਈ ਲੜਨੀ ਪਊ, ਜਿੱਦੇ ਮਰਜ਼ੀ ਇਕੱਠੇ ਹੋਈਏ, ਇਕੱਠੇ ਹੋਣਾ ਪਊ।
ਪੰਜਾਬ ਸਰਕਾਰ ਦੇ ਵੱਲੋਂ ਸਾਈਲੋਜ਼ ਤੇ ਲਿਆ ਗਿਆ ਫੈਸਲਾ ਵਾਪਸ ਲਿਆ ਗਿਆ ਸੀਗਾ ਔਰ ਸਾਈਲੋਜ਼ ਨੂੰ ਹੁਣ ਖਰੀਦ ਕੇਂਦਰ ਨਹੀਂ ਬਣਾਇਆ ਜਾ ਰਿਹਾ। ਇਸ ਦੇ ਨਾਲ ਹੀ ਅੱਜ ਜਿਹੜੇ ਕਿਸਾਨ ਯੂਨੀਅਨਸ ਦੇ ਕਈ ਹੋਰ ਸਵਾਲ ਸੀਗੇ, ਇਸ ਲਈ ਉਹਨਾਂ ਨੇ ਇੱਕ ਵੱਡਾ ਪ੍ਰੋਗਰਾਮ ਦਿੱਤਾ ਸੀਗਾ ਚੰਡੀਗੜ੍ਹ ਕੂਚ ਕਰਨ ਦਾ। ਅੰਬ ਸਾਹਿਬ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ ਸੀਗਾ ਅੰਬ ਸਾਹਿਬ ਦੇ ਬਾਹਰ, ਔਰ ਉਹ ਇਕੱਠ ਕਰਨ ਦਾ ਹੁਣ ਫੈਸਲਾ ਕਿਸਾਨ ਯੂਨੀਅਨਸ ਨੇ ਵਾਪਸ ਲਿਆ। ਐਸਕੇਐਮ ਖਾਸ ਤੌਰ ਤੇ, ਜਿਹੜੇ ਦੂਜੀਆਂ ਗੈਰ ਰਾਜਨੀਤਿਕ ਐਸਕੇਐਮ ਹੈ, ਉਹ ਦਿਲ ਖਨੌਰੀ ਤੇ ਸ਼ੰਭੂ ਸੰਘਰਸ਼ ਕਰ ਰਹੇ ਨੇ, ਪਰ ਇਹਨਾਂ ਦੇ ਵੱਲੋਂ ਇੱਕ ਕਾਲ ਇਹ ਸੀਗੀ ਔਰ ਇਹ ਕਾਲ ਹੁਣ ਵਾਪਸ ਲਈ ਗਈ। ਅਗਲੀ ਗੱਲਬਾਤ ਕਰਦੇ ਹਾਂ, ਮੇਰੇ ਨਾਲ ਕਿਸਾਨ ਆਗੂ Ruldu singh mansa ਨੇ। ਜਿਹੜੇ ਹੋਰ ਕਿਹੜੇ ਅਹਿਮ ਫੈਸਲੇ ਅੱਜ ਲਏ ਗਏ ਨੇ ਜੀ? ਇੱਕ ਜਿਹੜਾ ਚੰਡੀਗੜ੍ਹ ਕੂਚ ਕਰਨਾ ਸੀ, ਇੱਕ ਉਹ ਫੈਸਲਾ ਵਾਪਸ ਲੈਣ ਤੋਂ ਬਾਅਦ।
ਮੈਨੂੰ ਅੱਜ ਉਨੀ ਖੁਸ਼ੀ ਹੈ, ਜਿੱਦੇ ਮੋਦੀ ਨੇ ਗੋਡੇ ਟੇਕੇ ਸੀਗੇ ਉੱਦੇ ਸਾਨੂੰ ਖੁਸ਼ੀ ਹੋਈ ਸੀ, ਤਿੰਨੇ ਕਾਲੇ ਕਾਨੂੰਨ ਨੇ ਵਾਪਸ ਲਏ। ਤੇ ਜਿਹੜਾ ਭਗਵੰਤ ਨੇ ਰੈਗੂਲੇਸ਼ਨ ਲਿਆਂਦਾ ਸੀ, ਚਿੱਠੀ ਕੱਢੀ ਸੀ ਵੀ ਛੱਬੀ ਮੰਡੀਆਂ ਦੇਵਾਂਗੇ, ਸਿੱਧੀ ਕਣਕ ਜਾਊਗੀ, ਤਾਂ ਇਹਦੇ ਵੀ ਗੋਡ ਨਹੀਂ ਲਵਾਤੀ। ਅੰਦੋਲਨ ਨੇ ਜੇ ਇੱਕ ਤਰ੍ਹਾਂ ਦੀ ਹੈ, ਲੜਨ ਦੀ ਲੋੜ ਨਹੀਂ ਪਈ, ਖੜ੍ਹੇ ਮੰਨ ਗਿਆ, ਕਹਿੰਦਾ ਮੈਂ ਤਾਂ ਵਾਪਸ ਲੈ ਲਿਆ। ਤਾਂ ਸਾਡਾ ਅੱਠ ਤਰੀਕ ਨੂੰ ਇੱਥੇ ਵੱਡਾ ਇਕੱਠ ਰੱਖਿਆ ਸੀਗਾ, ਉਹ ਫਿਰ ਅਸੀਂ ਅੱਜ ਐਮਰਜੈਂਸੀ ਮੀਟਿੰਗ ਸੱਦ ਕੇ ਮੁਲਤਵੀ ਕਰਤਾ। ਅਗਲਾ ਪ੍ਰੋਗਰਾਮ ਅਗਲੀਆਂ ਮੀਟਿੰਗ 'ਚ ਦੇਵਾਂਗੇ।
BJP ਦੀ ਵਿਰੋਧ ਦੀ ਗੱਲ ਕਰ ਰਹੇ ਹੋ ਕਿ ਤੁਸੀਂ ਪਿੰਡਾਂ ਦੇ ਵਿੱਚ BJP ਦਾ ਵਿਰੋਧ ਹੋਏਗਾ ਜੀ, ਉਹ ਕਿਸ ਤਰ੍ਹਾਂ ਦਾ ਹੋਏਗਾ?
ਉਹ ਕੋਈ ਇਕੱਲੇ ਅਸੀਂ ਨਹੀਂ ਵਿਰੋਧ ਕਰਦੇ, ਭਾਰਤ ਪੱਧਰ 'ਤੇ ਵਿਰੋਧ ਹੈ। ਜਿਹੜਾ ਸਾਡਾ ਭਾਰਤ ਪੱਧਰ ਦਾ ਸੰਯੁਕਤ ਕਿਸਾਨ ਮੋਰਚਾ ਬਣਿਆ, ਵੱਡੀਆਂ ਮੀਟਿੰਗਾਂ ਹੋਈਆਂ, ਵੱਡੀ ਦਿੱਲੀ ਵਿੱਚ ਮਹਾਰੈਲੀ ਹੋਈ ਆ, ਉੱਥੇ ਵਗਦੇ ਫੈਸਲਾ ਕਰਿਆ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨਾ। ਅਸੀਂ ਤਾਂ ਉਸ ਐਲਾਨ ਨੂੰ, ਜਿਹੜਾ ਭਾਰਤ ਪੱਧਰ ਦਾ ਮੋਰਚਾ ਹੈ, ਉਹਦੇ ਐਲਾਨ ਨੂੰ ਅਸੀਂ ਤਾਂ ਲਾਗੂ ਕਰਨਾ। ਪੰਜਾਬ ਵਾਲੇ ਲੀਡਰਾਂ ਨੇ, ਅਸੀਂ ਉਹ ਲਾਗੂ ਕਰ ਰਹੇ ਹਾਂ ਜਿਵੇਂ ਸਾਨੂੰ ਉਹਨਾਂ ਨੇ ਕਿਹਾ।
ਤੁਹਾਡੇ ਵੱਲੋਂ ਫੈਸਲਾ ਲਾਗੂ ਕੀਤਾ ਜਾ ਰਿਹਾ, ਪਰ BJP ਦੇ ਵਿੱਚ ਤਾਂ ਬਹੁਤ ਸਾਰੇ ਰਾਜਨੀਤਿਕ ਚੁਣੇ ਹੋਏ ਐਮਪੀ ਵੀ ਜਾ ਰਹੇ ਨੇ, ਬਹੁਤ ਸਾਰੇ ਲੀਡਰ, ਉਹ ਕਹਿੰਦੇ ਨੀਤੀਆਂ ਤੋਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ ਕੰਮ ਕਰ ਰਹੀ ਹੈ ਭਾਜਪਾ।
ਨਹੀਂ ਨਹੀਂ, ਕੰਮ ਮਾਰੀ ਨਹੀਂ ਜਾ ਰਹੇ। ਪਹਿਲਾਂ ਮਲਾਈ ਇੱਥੇ ਖਾਧੀ ਹੈ ਅਕਾਲੀ ਕਾਂਗਰਸੀਆਂ 'ਚ, ਹੁਣ ਉੱਧਰ ਮਲਾਈ ਦਿੰਦੀ, ਉੱਧਰ ਨੂੰ ਬਾਗੇ ਖਾਣ ਭੱਜੇ ਨੇਗੇ, ਪਰ ਉਹ ਮਲਾਈ ਉੱਥੇ ਮਿਲਣੀ ਨਹੀਂ ਉਹਨਾਂ ਨੂੰ। ਮਤਲਬ ਠੀਕ ਹੈ ਨਾ, ਲੋਕਾਂ ਦਾ ਵੱਡੀ ਪੱਧਰ 'ਤੇ ਵਿਰੋਧ ਹੋਣਾ ਭਾਰਤੀ ਜਨਤਾ ਪਾਰਟੀ ਦਾ, ਚਾਹੇ ਕੋਈ ਕਾਂਗਰਸ 'ਚੋਂ ਗਿਆ, ਚਾਹੇ ਅਕਾਲੀਆਂ 'ਚੋਂ ਗਿਆ, ਉਹ ਸਗੋਂ ਦੁੱਗਣਾ ਵਿਰੋਧ ਹੋਊਗਾ ਉਹਨਾਂ ਦਾ ਜਿਹੜੇ ਉੱਧਰ ਗਏ ਨੇਗੇ। ਉਹ ਅਸੀਂ ਵਿਰੋਧ ਦਾ ਫੈਸਲਾ ਕਰ ਕਰ ਲਿਆ। ਹੋਰ ਵੋਟ ਜਿਹਨੂੰ ਮਰਜ਼ੀ ਪਾਓ, ਭਾਰਤੀ ਜਨਤਾ ਪਾਰਟੀ ਨੂੰ ਵੋਟ ਨਾ ਪਾਓ।
ਕਿਸਾਨ ਆਗੂ ਹੁਣ ਤੁਸੀਂ ਇਹ ਚੀਜ਼ ਕਹਿੰਦੇ ਹੋ ਕਿ ਭਾਰਤੀ ਜਨਤਾ ਪਾਰਟੀ ਨੂੰ ਵੋਟ ਨਾ ਪਾਇਆ ਜਾਵੇ, ਪਰ ਵੱਡਾ ਹਿੱਸਾ ਕਿਸਾਨੀ ਦੇ ਨਾਲ ਸੰਬੰਧਿਤ ਹੈ ਸਾਰੇ ਦੇਸ਼ ਦਾ, ਔਰ ਭਾਜਪਾ ਉਹ ਕਹਿੰਦੇ ਨੇ ਜੀ ਅਸੀਂ ਤਾਂ ਕਿਸਾਨਾਂ ਦੇ ਹਿੱਤ ਦੇ ਵਿੱਚ ਬਹੁਤ ਸਾਰੇ ਅਜਿਹੇ ਫੈਸਲੇ ਹੁਣ ਲੈ ਰਹੇ ਹਾਂ ਔਰ ਚਾਰ ਸੌ ਤੋਂ ਪਾਰ ਹੈ ਜਿਹੜਾ ਇਸ ਵਾਰ ਅਸੀਂ ਕਰਾਂਗੇ।
ਬਿਲਕੁਲ ਨਹੀਂ। ਮੇਰਾ ਖਿਆਲ ਮੇਰੇ ਮੈਂ ਗਿਣਤੀਆਂ ਕਰੂੰ ਟਾਈਮ ਲੱਗ ਜੂਗਾ। ਚਾਰ ਪੰਜ ਸਟੇਟਾਂ ਦੇ ਵਿੱਚ ਭਾਰਤੀ ਜਨਤਾ ਪਿਛਲੀਆਂ ਚੋਣਾਂ 'ਚ ਸਾਰੀਆਂ ਸੀਟਾਂ ਲਗਾਈ ਹੈ, ਕੀ ਉੱਥੇ ਸੀਟਾਂ ਹੋਰ ਵਧਾ ਦੂਗੀ? ਮਤਲਬ ਕਿ ਇੱਕ ਸਟੇਟ ਦੇ ਵਿੱਚ ਚਾਲੀ ਪਾਰਲੀਮੈਂਟ ਦੀਆਂ ਸੀਟਾਂ ਨੇਗੀਆਂ, ਆਪਾਂ ਕਹਿ ਦਈਏ ਐਮਪੀਆਂ ਦੀਆਂ ਸੀਟਾਂ ਨੇ, ਕੀ ਉੱਥੇ ਵਧਾ ਕੇ ਪੰਤਾਲੀ ਕਰ ਦੂਗੀ ਉਹ? ਮੈਂ ਗਰੰਟੀ ਕਰਦਾ ਜਿਹੜੇ ਚਾਰ ਚਾਰ ਪੰਜ ਸਟੇਟਾਂ 'ਚੋਂ ਲਗਾਈ ਹੈ, ਉਹ 'ਚੋਂ ਦਸ ਪੰਦਰਾਂ ਪੰਦਰਾਂ ਸੀਟਾਂ ਘਟਣਗੀਆਂ। ਇਹ ਇੱਕ ਇਤਿਹਾਸ ਹੈ ਸਾਡਾ ਭਾਰਤ ਦਾ ਲੋਕਾਂ ਦਾ, ਮਤਲਬ ਉੱਥੇ ਜਿਹੜਾ ਮੌਕੇ 'ਤੇ ਉਹਨੂੰ ਘਟਾਉਂਦੇ ਹੁੰਦੇ ਨੇ। ਬਿਲਕੁਲ ਜੇ ਕਹਿ ਦਈਏ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਨਹੀਂ ਬਣੂਗੀ, ਨਾ ਬਣਨੀ ਹੈ। ਕੋਈ ਮਗਰੋਂ ਖਰੀਦਾ ਫਰੋਖਤੀ ਕਰ ਜਾਣ, ਉਹ ਲਹਿਦੀ ਗੱਲ ਹੈਗੀ। ਹੁਣ ਲੋਕਾਂ ਦੇ ਮਨਾਂ ਤੋਂ ਅੱਕੀ ਹੋਈ ਹੈ ਅਤੇ ਜਿਹੜਾ ਕਿਸਾਨ ਹੈ, ਸਹੀ ਕਿਸਾਨ ਹੈ, ਉਹ ਇਹਨੂੰ ਵੋਟ ਨਹੀਂ ਪਾਊਗਾ, ਨਾ ਮਜ਼ਦੂਰ ਪਾਊਗਾ, ਨਾ ਕਿਸਾਨ ਪਾਊਗਾ।
ਮਾਨਸਾ ਸਾਹਿਬ, ਜਿਹੜੇ ਕਿਸਾਨ ਸੰਘਰਸ਼ ਕਰ ਰਹੇ ਨੇ ਇਸ ਟਾਈਮ, ਜਿਹੜੇ ਵੱਖ-ਵੱਖ ਬਾਰਡਰਾਂ 'ਤੇ ਪੰਜਾਬ ਤੋਂ ਬਾਹਰ ਆਏ, ਉਹਨੇ ਦਿੱਲੀ ਦੇ ਲਈ ਨਿਕਲੇ ਸੀ, ਹਰਿਆਣੇ ਦੀ ਬੈਰੀਕੇਡਿੰਗ ਨੇ ਉਹਨਾਂ ਨੂੰ ਰੋਕਿਆ, ਐਮ ਐਸ ਪੀ ਦੀ ਉਹਨਾਂ ਦੀ ਇੱਕ ਮੰਗ ਹੈ, ਉਹਨਾਂ ਸਾਰੇ ਉਸ ਤਮਾਮ ਸਾਰੇ ਸੰਘਰਸ਼ ਨੂੰ ਲੈ ਕੇ ਹੁਣ ਤੁਸੀਂ ਕੀ ਸੋਚਦੇ ਹੋ?
ਮਤਲਬ ਉਹ ਇੱਕ ਪਖਾਣਾ ਜਿਹਾ ਕਹਿੰਦੇ ਨੇ, ਕਹਿੰਦਾ ਲੈਣ ਤਾਂ ਆਪਦੇ ਵਾਸਤੇ ਆ ਤੇ ਬਾਪੂ ਵਾਲੀ ਵੀ ਖੋਈ। ਕੁਛ ਸੁੱਖ ਦੇਣ ਵਗ ਗਿਆ ਤੀ ਬੰਦਾ ਵੀ ਮੇਰਾ ਵਿਆਹ ਹੋ ਜੇ, ਉਹ ਬੁੜੀ ਰੁਲ ਗਈ ਉੱਥੇ। ਬਾਪਾ ਚੱਲ ਕੁਛ ਦੂਜੇ ਦਿਨ ਦਾ ਕੰਮ ਲੈਣਾ ਵੀ, ਮਤਲਬ ਉਹ ਉਹਨੇ ਪਖਾਣਾ ਪਾਇਆ। ਇਹ ਤਾਂ ਛੱਡੋ, ਇਹ ਤਾਂ ਮਤਲਬ ਪੰਜਾਬ ਸਰਕਾਰ ਨੇ ਛੱਬੀ ਮੰਡੀਆਂ 'ਚ ਖਤਮ ਬੰਦ ਕਰਤੀਆਂ ਤੀਆਂ। ਮੰਗਣਾ ਮੰਗਣਾ ਠੀਕ ਆ, ਉਹ ਸਾਡੇ ਸਾਥੀ ਸੰਘਰਸ਼ ਲੜਦੇ ਨੇ, ਵਧਾਈ ਦੇ ਪਾਤਰ ਨੇ, ਪਰ ਸਰਕਾਰ ਦਾ ਹਮਲਾ ਵੱਡਾ। ਹਮਲੇ ਵੱਡੇ ਨੂੰ ਅਸੀਂ ਇਕੱਲਾ ਨਾ ਅਸੀਂ ਰੋਕ ਸਕਦੇ ਹਾਂ, ਨਾ ਕੋਈ ਇਕੱਲਾ ਡੱਲੇਵਾਲ ਰੋਕ ਸਕਦਾ, ਨਾ ਰਾਜ ਉਗਰਾਹਾਂ ਰੋਕ ਸਕਦਾ, ਨਾ ਅਸੀਂ ਰੋਕ ਸਕਦੇ ਹਾਂ। ਜਿਹੜਾ ਸਾਡਾ ਸਾਨੂੰ ਰਲ ਕੇ ਹੀ ਲੜਾਈ ਲੜਨੀ ਪਊ, ਜਿੱਦੇ ਮਰਜ਼ੀ ਇਕੱਠੇ ਹੋਈਏ, ਇਕੱਠੇ ਹੋਣਾ ਪਊਗਾ।
ਹੂੰ ਤਾਂ ਫਿਰ ਨਿੱਜੀ ਤੌਰ 'ਤੇ ਮੈਂ ਐਸ ਕੇ ਐਮ ਦੇ ਤੌ ਮੈਂਬਰ ਦੇ ਤੌਰ 'ਤੇ ਤੁਹਾਡੇ ਤੋਂ ਸਵਾਲ ਨਹੀਂ ਲੈ ਰਿਹਾ, ਇੱਕ ਨਿੱਜੀ ਤੌਰ 'ਤੇ ਤੁਹਾਡੀ ਵੀ ਜਥੇਬੰਦੀ ਹੈ, ਤੁਸੀਂ ਵੀ ਇੱਕ ਕਿਸਾਨ ਆਗੂ, ਤੁਹਾਡੇ ਆਪਣੇ ਤਜਰਬੇ ਨੇ, ਤਾਂ ਫਿਰ ਤੁਹਾਨੂੰ ਲੱਗਦਾ ਕੀ ਹੈ, ਜਗਜੀਤ ਸਿੰਘ ਡੱਲੇਵਾਲ ਕਹਿੰਦੇ ਨੇ ਕਿ ਜੇ ਐਸ ਕੇ ਐਮ ਵਾਲੇ ਦਿੱਲੀ ਜਾ ਕੇ ਕੁਛ ਆਗੂ ਸਾਨੂੰ ਇਹ ਕਹਿ ਰਹੇ ਨੇ ਕਿ ਇਹ ਐਮ ਐਸ ਪੀ ਦੀ ਜਿਹੜੀ ਮੰਗ ਅਸੀਂ ਲੈ ਕੇ ਬੈਠੇ ਹੈ ਤਾਂ ਸਾਰੇ ਕਿਸਾਨਾਂ ਦੀ, ਪਰ ਕਹਿੰਦੇ ਨੇ ਕਿ ਬਹੁਤ ਔਖੀ ਹੈ, ਕਹਿੰਦੇ ਕਿਸਾਨ ਆਗੂ ਇਹ ਕਹਿ ਰਹੇ ਕਿ ਬਹੁਤ ਔਖੀ ਹੈ, ਤੇ ਇਹ ਤਾਂ ਸਰਕਾਰ ਵੀ ਕਹਿੰਦੀ ਕਿ ਬਹੁਤ ਔਖੀ ਹੈ, ਮੰਨੀ ਨਹੀਂ ਜਾ ਸਕਦੀ। ਕਈ ਕਹਿੰਦੇ ਕਿ ਇਹ ਜਿਹੜਾ ਉਹ ਕਹਿੰਦੇ ਨੇ ਕਿ ਇੱਕ ਅੰਦੋਲਨ ਸ਼ੁਰੂ ਕਰਨ ਦਾ ਟਾਈਮ ਨਹੀਂ ਸਹੀ ਸੀਗਾ, ਇਸ ਮੰਗ ਨੂੰ ਬਹੁਤ ਸਮਾਂ ਲੱਗਣਾ, ਇਸ ਤਰ੍ਹਾਂ ਦੇ ਸਵਾਲ ਉਹ ਕਹਿੰਦੇ ਜਿਹੜੇ ਸਰਕਾਰ ਨੂੰ ਕਰਨੇ ਚਾਹੀਦੇ, ਉਸੇ ਤਰ੍ਹਾਂ ਦੇ ਸਵਾਲ ਤਾਂ ਕਿਸਾਨ ਆਗੂ ਕਰ ਰਹੇ ਨੇ। ਡੱਲੇਵਾਲ ਹੋਰਾਂ ਦਾ ਮੈਨੂੰ ਇਹ ਕਹਿਣਾ ਮੇਰੀ ਇੰਟਰਵਿਊ ਦੇ ਵਿੱਚ।
ਨਹੀਂ, ਅੰਦੋਲਨ ਤਾਂ ਸਮੇਂ-ਸਮੇਂ 'ਤੇ ਲੀਡਰ ਨੂੰ ਸੋਚਣਾ ਪੈਂਦਾ ਮੈਂ ਕਿਹੜੇ ਤਰੀਕੇ ਦਾ ਲੜਨਾ ਹੈ, ਕੀ ਕਰਨਾ ਹੈਗਾ, ਉਹਨੂੰ ਕਰਨਾ ਠੀਕ ਹੈ ਨਾ ਗੱਲ। ਇਹ ਸਾਨੂੰ ਵੀ ਦੀਂਦਾ, ਮੈਂ ਹੁਣ ਵੀ ਕਹਿਣ ਨੂੰ ਤਿਆਰ ਹਾਂ, ਇਹ ਮੁੱਦਾ ਬਹੁਤ ਵੱਡਾ ਹੈ।
ਮਤਲਬ ਭਾਰਤ ਦੇ ਵਿੱਚ ਸਾਰੀ ਸਰਕਾਰੀ ਖਰੀਦ ਦੇਣਾ ਥੱਲੜੀ ਉੱਤੇ ਵਾਲਾ, ਮਤਲਬ ਹਟਾਂਗੇ ਕਰਾ ਕੇ, ਪਰ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਅਸੀਂ ਤਾਂ ਤਿੰਨ ਕਮੇਟੀਆਂ ਬਣਾਤੀਆਂ ਤੇ ਪਹਿਲਾਂ ਤਿੰਨ ਬਣਾਈਆਂ, ਫਿਰ ਛੇ ਮੈਂਬਰੀ ਕਮੇਟੀ ਬਣਾਈ। ਨਹੀਂ ਸਾਡਾ ਸਾਥੀ ਹਜੇ ਮੰਨਿਆ ਕੋਈ ਨਹੀਂ, ਹੌਲੀ ਮੰਨ ਜੂਗਾ। ਆਉਣ ਵਾਲੇ ਦਿਨਾਂ 'ਚ ਇਕੱਠੇ ਹੋ ਕੇ ਇਕੱਠੇ ਹੋ ਕੇ ਸੰਘਰਸ਼ ਲੜਾਂਗੇ।
ਕਮੀ ਕਿੱਧਰੋਂ ਰਹਿ ਰਹੀ ਹੈ? ਉਹ ਤਾਂ ਕਹਿੰਦੇ ਅਸੀਂ ਤਾਂ ਕਹਿੰਦੇ ਆ ਕਿ ਸਾਡੇ ਸਾਥੀ ਸਾਡੇ ਨਾਲ ਆਉਣ, ਜਿਹੜੇ ਜਿਹੜਾ ਇੱਥੇ ਆ ਕੇ ਜਾਬਤੇ ਦੇ ਵਿੱਚ ਸਾਡੇ ਨਾਲ ਸੰਘਰਸ਼ ਲੜਨ। ਕਮੀ ਕਿੱਥੇ ਹੈ? ਕੀ ਤੁਸੀਂ ਉਹਨਾਂ ਦੇ ਕਿਸੇ ਕਿਸ ਰਸਤੇ ਨਾਲ ਇਕੱਠੇ ਹੋਣਾ ਚਾਹੁੰਦੇ ਹੋ? ਕੀ
ਨਹੀਂ, ਐਂ ਕਦੇ ਨਹੀਂ ਇਕੱਠੇ ਹੋਇਆ ਜਾਂਦਾ। ਪਹਿਲਾਂ ਵੀ ਜਦੋਂ ਸ਼ੁਰੂਆਤ ਕਰੀ ਸੀ, ਇੱਕ ਤੇਰਾਂ ਜਥੇਬੰਦੀਆਂ, ਇੱਕ ਬਾਰਾਂ, ਅਸੀਂ ਪੱਚੀ ਹੋਈਆਂ ਪੰਜਾਬ ਦੇ ਵਿੱਚ, ਹੌਲੀ ਹੌਲੀ ਬੱਤੀ ਹੋ ਗਈਆਂ। ਪਹਿਲਾਂ ਮੀਟਿੰਗਾਂ ਹੋਈਆਂ, ਹੁਣ ਵੀ ਜੇ ਉਹ ਸਾਥੀ ਵਾਪਸ ਆਉਣਗੇ, ਪਹਿਲਾਂ ਮੀਟਿੰਗਾਂ ਕਰਾਂਗੇ, ਸੰਘਰਸ਼ ਕਿਹੋ ਜਿਹਾ ਲੜਨਾ, ਕਿਵੇਂ ਲੜਨਾ, ਇਸੇ ਸੰਘਰਸ਼ ਨੂੰ ਤੇਜ਼ ਕਰਨਾ ਕਿ ਇਹਨੂੰ ਪਿੱਛੇ ਹਟਾਉਣਾ, ਕੀ ਕਰਨਾ, ਉਹ ਮਤਲਬ ਫੈਸਲੇ ਹੁੰਦੇ ਹੁੰਦੇ ਨੇ। ਅਸੀਂ ਕੋਈ ਗੱਲ ਵੀ ਮਤਲਬ ਫੈਸਲੇ ਨਾ ਕਰਦੇ ਹੀ ਨਹੀਂ। ਹੁਣ ਐ ਅਸੀਂ ਵਿੱਚ ਕਿਵੇਂ ਵਗ ਜਾਂਗੇ? ਅਗਲੇ ਅੰਦੋਲਨ ਲੜੀ ਜਾਂਦੇ ਨੇਗੇ ਤੇ ਐਂ ਥੋੜ੍ਹੀ ਜਾਇਆ ਜਾਂਦਾ ਹੁੰਦਾ ਹੈਗਾ। ਉਹ ਤਾਂ ਸਗੋਂ ਕਿਸੇ ਜੇ ਅੰਦੋਲਨ 'ਚ ਬਿਨਾਂ ਕਹੇ ਜਾਣਾ, ਅਗਲੇ ਨੂੰ ਤਾਂ ਲੱਗੂ ਮੇਰੇ ਅੰਦੋਲਨ ਨੂੰ ਖਰਾਬ ਕਰਨਾ ਇਹਨੇ। ਆਏ ਮੀਟਿੰਗ ਕਰੇ, ਆਵੇ ਡੱਲੇ ਵਾਲਾ ਆਵੇ, ਕੋਈ ਆਵੇ, ਬਹਿ ਕੇ ਫੈਸਲੇ ਕਰਾਂਗੇ ਵੀ ਕੀ ਕਰਨਾ ਹੈਗਾ। ਐਂ ਕਦੇ ਨਹੀਂ ਜਾਂਦਾ ਹੁੰਦਾ। ਉਹ ਜਿਹੜਾ ਲੋਕ ਲੜਦੇ ਨੇ, ਲੜਨਾ ਕੋਈ ਮਾੜੀ ਚੀਜ਼, ਲੜਨਾ ਕੋਈ ਸ਼ੌਂਕ ਨਹੀਂ, ਲੜਨਾ ਇੱਕ ਲੋੜ ਹੈ, ਲੜਨ ਤੋਂ ਭੱਜਣਾ ਸਮਝੀ ਥੋੜ੍ਹਾ।
ਬਹੁਤ ਸਾਰੇ ਲੋਕ ਜਿਹੜੇ ਕੋਟੇਸ਼ਨ ਵੀ ਸ਼ੇਅਰ ਕਰਦੇ ਨੇ ਅਕਸਰ, ਉਹ ਲਾਈਨਾਂ ਲਿਖੀਆਂ ਹੁੰਦੀਆਂ ਨੇ ਕਿ ਜਿਹੜੀਆਂ ਲੜਾਈਆਂ ਹੱਕਾਂ ਲਈ ਹੁੰਦੀਆਂ ਨੇ, ਉਹਨਾਂ ਦੇ ਲਈ ਕੋਈ ਸੱਦੇ ਨਹੀਂ ਭੇਜੇ ਜਾਂਦੇ, ਉਹਨਾਂ ਦੇ ਲਈ ਆਪ ਚੱਲ ਕੇ ਜਾਇਆ ਜਾਂਦਾ। ਤੁਹਾਨੂੰ ਕੀ ਲੱਗਦਾ ਕਿ ਇਹ ਜੇ ਲੜਾਈ ਜੇ ਹੱਕਾਂ ਦੀ ਹੈ, ਜੇ ਕਿਸਾਨਾਂ ਦੀ ਉਹ ਲੜਾਈ ਹੈ, ਜਿਹੜੀ ਲੜਾਈ ਤੁਸੀਂ ਵੀ ਕਹਿੰਦੇ ਹੋ ਕਿ ਲੜਨਾ ਹੀ ਪੈਣਾ ਇਕੱਠੇ ਹੋ ਕੇ, ਤਾਂ ਫਿਰ ਇਹਦੇ 'ਚ ਫਿਰ ਇਹ ਦੇਰੀ ਵਾਲੀ ਗੱਲ?
ਹੁਣ ਅਸੀਂ ਸੰਘਰਸ਼ ਕਰਦੇ ਹਾਂ, ਲੋਕ ਤਾਂ ਸਾਨੂੰ ਕੋਈ ਸੱਦਾ ਨਹੀਂ ਦਿੰਦੇ, ਮਤਲਬ ਵੀ ਤੁਸੀਂ ਸੰਘਰਸ਼ ਕਰੋ। ਕੋਈ ਲੋਕਾਂ 'ਤੇ ਹਮਲਾ ਹੋ ਗਿਆ, ਅਸੀਂ ਲੀਡਰਸ਼ਿਪ ਉਹਦੀ ਇਕੱਠੇ ਹੁੰਦੇ ਹਾਂ ਵੀ ਆਹ ਹਾਂ ਹੁਣ ਹੋ ਗਿਆ ਜਿਹੜਾ ਛੇ ਮੰਡੀਆਂ ਦੇ ਦਿੱਤੀਆਂ, ਛੱਬੀ ਮੰਡੀਆਂ ਦੇ ਦਿੱਤੀਆਂ, ਤਾਂ ਇਕੱਠੇ ਹੋਏ ਤਾਂ ਸਰਕਾਰ ਨੂੰ ਪਿੱਛੇ ਹਟਣਾ ਪੈ ਗਿਆ। ਉਹ ਇੱਕ ਜਿਹੜਾ ਪਹਿਲਾਂ ਏਕਤਾ ਹੁੰਦੀ ਹੈ, ਏਕਤਾ ਹੋ ਕੇ ਫੇਰ ਬੱਚਾ ਰਹਿ ਜਾਂਦਾ ਹੈਗਾ। ਮੈਂ ਨਹੀਂ ਕਹਿੰਦਾ ਸੱਦਾ, ਸੱਦੇ ਦਾ ਮਤਲਬ ਜਦੋਂ ਪਹਿਲਾਂ ਬੈਠਾਂਗੇ ਨਹੀਂ ਕਿਵੇਂ ਲੋਟ ਆਊ ਚਾਰ? ਮੇਰੇ ਪਹਿਲਾਂ ਬੈਠਣਾ ਪਊ ਨਾ, ਬਹਿਸ ਹੋਊਗੀ, ਫੇਰ ਉਹ 'ਤੇ ਜਾ ਕੇ ਫੇਰ ਏਕਤਾ ਹੋਊਗੀ, ਫੇਰ ਸੰਘਰਸ਼ ਲੜਿਆ ਜਾਊਗਾ। ਐਂ ਥੋੜ੍ਹੀ ਲੜੀਂਦਾ ਵੀ ਅਸੀਂ ਜਾ ਕੇ ਵਿੱਚ ਅੰਦੋਲਨ ਦੇ ਸ਼ਾਮਲ ਹੋ ਜਾਈਏ। ਕਿਵੇਂ ਹੋ ਜਾਂਗੇ ਲੜਦੇ ਅੰਦੋਲਨ ਦੇ ਵਿੱਚ? ਨਹੀਂ ਜਾ ਸਕਦੇ।
ਧੰਨਵਾਦ ਜੀ। ਤਾਂ ਕਿਸਾਨ ਆਗੂ Ruldu singh mansa ਹੋਰਾਂ ਨੂੰ ਤੁਸੀਂ ਸੁਣ ਰਹੇ ਸੀ। BJP ਨੂੰ BJP ਦੇ ਵਿਰੋਧ ਦਾ ਸੱਦਾ ਪੰਜਾਬ ਦੇ ਵਿੱਚ ਉਹਨਾਂ ਦੇ ਵੱਲੋਂ ਦਿੱਤਾ ਗਿਆ।
ਬਸ ਇੱਕੋ ਹੀ ਰਹਿ ਗਈ ਹੁਣ, ਉੱਧਰ ਖੜ ਜਾ, ਆਉਣ ਲੱਗ
ਆਉਂਦੀਆਂ ਚੋਣਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਪੂਰੇ ਦੇਸ਼ ਭਰ ਦੇ ਵਿੱਚ BJP ਦਾ ਵਿਰੋਧ ਹੋਵੇਗਾ ਤੇ ਅਸੀਂ ਪੰਜਾਬ ਦੇ ਵਿੱਚ ਇਹ ਕਾਲ ਲਾਗੂ ਕਰਨ ਜਾ ਰਹੇ ਹਾਂ। ਇਸ ਦੇ ਨਾਲ ਹੀ ਇਕੱਠੇ ਹੋ ਕੇ ਸੰਘਰਸ਼ ਕਰਨ ਦੀ ਗੱਲ ਤੇ ਉਹਨਾਂ ਨੇ ਕਿਹਾ ਕਿ ਸਮਾਂ ਆਉਣ ਤੇ ਜਿਹੜੀ ਗੱਲਬਾਤ ਹੁੰਦੀ ਹੁੰਦੀ ਹੈ, ਤੇ ਉਸ ਤਰੀਕੇ ਦੇ ਨਾਲ ਜਿਹੜੀ ਉਹਨਾਂ ਨੇ ਤਮਾਮ ਆਪਣੀ ਗੱਲਬਾਤ ਰੱਖੀ ਹੈ।
ਕਿਉਂ ਦਿਖਾ ਦੇ ਕਰ।
ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ। ਧੰਨਵਾਦ।